ਸਤਿਗੁਰੂ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਅਤੀ ਸਤਿਕਾਰਯੋਗ ਬੀਬੀ ਭਜਨੋ ਜੀ ਅੱਜ ਮਿਤੀ ਇੱਕੀ ਅਗਸਤ ਦੋ ਹਜ਼ਾਰ ਪੱਚੀ ਨੂੰ ਇਸ ਫਾਨੀ ਸੰਸਾਰ ਤੋਂ ਰੁਖਸਤ ਹੋ ਗਏ ਹਨ। ਆਪ ਜੀ ਦਾ ਸਮੁੱਚਾ ਜੀਵਨ ਪੂਰਨ ਸਤਿਗੁਰਾਂ ਦੇ ਦਰ ਘਰ ਦੀ ਸੇਵਾ ਨੂੰ ਸਮਰਪਿਤ ਸੀ। ਜੀਵਨ ਦੇ ਸ਼ੁਰੂਆਤੀ ਸਾਲਾਂ ਤੋਂ ਲੈ ਕੇ ਆਖਰੀ ਸਵਾਸ ਤੱਕ ਆਪ ਜੀ ਨੇ ਸਤਿਗੁਰਾਂ ਦੀ ਸੇਵਾ ਵਿੱਚ ਆਪਣਾ ਜੀਵਨ ਲਗਾਇਆ। ਕਹਿਣ ਵਿੱਚ ਬੜਾ ਸੁਖਾਲਾ ਹੈ, ਪਰ ਸਮੁੱਚਾ ਹੀ ਜੀਵਨ ਇੱਕੋ ਅਕੀਦੇ ਨੂੰ ਸਮਰਪਿਤ ਕਰ ਦੇਣਾ ਕੋਈ ਸਰਲ ਕੰਮ ਨਹੀਂ, ਬੜਾ ਕਠਿਨ ਹੈ। ਸਮੁੱਚੇ ਸੇਵਾਦਾਰ ਵਰਗ ਲਈ ਆਪ ਜੀ ਦਾ ਸਮੁੱਚਾ ਜੀਵਨ ਸੱਚੀ ਸੁੱਚੀ ਮਿਸਾਲ ਹੈ। ਛੋਟੀ ਉਮਰ ਵਿੱਚ ਹੀ ਆਪ ਜੀ ਨੂੰ ਵੱਡੇ ਪਾਤਸ਼ਾਹ ਰੱਬ ਜੀ ਸਤਿਗੁਰ ਸਵਾਮੀ ਸਰਵਣਦਾਸ ਮਹਾਰਾਜ ਜੀ ਦੀ ਸੇਵਾ ਵਿੱਚ ਰਹਿਣ ਦਾ ਸੁਭਾਗ ਹਾਸਲ ਹੋ ਗਿਆ ਸੀ। ਉਹਨਾਂ ਦਿਨਾਂ ਵਿੱਚ ਅਤੀ ਸਤਿਕਾਰਯੋਗ ਬੀਬੀ ਭਾਨੀ ਜੀ ਸ੍ਰੀ ਪਾਤਸ਼ਾਹ ਜੀ ਦੀ ਰਸੋਈ ਵਿਖੇ ਸੇਵਾ ਨਿਭਾਇਆ ਕਰਦੇ ਸਨ। ਸਤਿਕਾਰਯੋਗ ਬੀਬੀ ਭਾਨੀ ਜੀ ਉੱਚੇ ਜੀਵਨ ਵਾਲੇ, ਗੁਰੂ ਘਰ ਦੀ ਮਰਿਆਦਾ ਦਾ ਪੂਰਨ ਪਾਲਣ ਕਰਨ ਵਾਲੇ ਮਹਾਨ ਸੇਵਾਦਾਰ ਮਾਤਾ ਜੀ ਸਨ। ਉਹਨਾਂ ਦੀ ਸੋਬਤ ਵਿੱਚ ਰਹਿ ਕੇ ਬੀਬੀ ਭਜਨੋ ਜੀ ਨੇ ਗੁਰੂ ਘਰ ਦੀ ਮਰਿਆਦਾ ਦੀ ਜੁਗਤ ਨੂੰ ਆਤਮਸਾਤ ਕਰ ਲਿਆ। ਆਪਣੇ ਸਤਿਗੁਰੂ ਜੀ ਪ੍ਰਤੀ ਆਪ ਜੀ ਦੀ ਲਗਨ ਅਤੇ ਪ੍ਰੇਮ ਨੇ ਸਹਿਜੇ ਹੀ ਉੱਚ ਗੁਣਾਂ ਸੰਗ ਆਪ ਜੀ ਦਾ ਜੀਵਨ ਸ਼ਿੰਗਾਰ ਦਿੱਤਾ। ਪਾਵਨ ਡੇਰੇ ਵਿਖੇ ਆਪ ਜੀ ਨੂੰ ਆਇਆਂ ਨੂੰ ਅਜੇ ਥੋੜ੍ਹੇ ਕੁ ਦਿਨ ਹੀ ਲੰਘੇ ਸਨ ਕਿ ਵੱਡੇ ਪਾਤਸ਼ਾਹ ਜੀ ਨੇ ਆਪ ਜੀ ਦੀ ਰੁਚੀ ਵੇਖ ਆਪ ਜੀ ਨੂੰ ਪ੍ਰਭੂ ਨਾਮ ਦੀ ਪਵਿੱਤਰ ਦਾਤ ਬਖਸ਼ ਦਿੱਤੀ ਸੀ। ਬਸ ਉਸ ਤੋਂ ਬਾਅਦ ਆਪ ਜੀ ਨੇ ਪਿਛਾਂਹ ਪਰਤ ਕੇ ਨਾ ਵੇਖਿਆ। ਆਪ ਜੀ ਦੇ ਪਿਤਾ ਜੀ ਕਾਰੋਬਾਰੀ ਸਨ, ਕੱਪੜਾ ਬੁਣਨ ਦਾ ਉਹਨਾਂ ਦਾ ਕਾਰਖਾਨਾ ਸੀ। ਆਪ ਜੀ ਸੇਠਾਂ ਦੀ ਧੀ ਸਨ, ਪਰ ਸਾਰਾ ਜਗਤ ਛੱਡ ਦਿੱਤਾ। ਇੱਕੋ ਸਤਿਗੁਰਾਂ ਦਾ ਪ੍ਰੇਮ, ਸਤਿਗੁਰਾਂ ਦੇ ਦਰ ਦੀ ਸੇਵਾ ਹੀ ਆਪ ਜੀ ਦੇ ਜੀਵਨ ਦਾ ਮੁੱਖ ਮਕਸਦ ਬਾਕੀ ਰਹਿ ਗਿਆ ਸੀ। ਅਤੀ ਸਤਿਕਾਰਯੋਗ ਬੀਬੀ ਭਾਨੀ ਜੀ ਦੇ ਇਸ ਜਗਤ ਤੋਂ ਰੁਖਸਤ ਹੋ ਜਾਣ ਉਪਰੰਤ ਗੁਰੂ ਘਰ ਦੀ ਰਸੋਈ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਆਪ ਜੀ ਦੇ ਭਾਗੀਂ ਆਈਆਂ, ਜਿਨ੍ਹਾਂ ਨੂੰ ਆਪਣੇ ਆਖਰੀ ਸਵਾਸ ਤੱਕ ਆਪ ਜੀ ਨੇ ਬਾਖੂਬੀ ਸੰਭਾਲਿਆ। ਵੱਡੇ ਮਹਾਰਾਜ ਜੀ ਲਈ ਆਪ ਜੀ ਹੱਥੀਂ ਭੋਜਨ ਤਿਆਰ ਕਰਦੇ। ਸਤਿਗੁਰੂ ਸਵਾਮੀ ਹਰੀਦਾਸ ਮਹਾਰਾਜ ਜੀ, ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਜੀ, ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੇ ਲੰਗਰ ਭੰਡਾਰਿਆਂ ਹਿੱਤ ਆਪ ਜੀ ਨੇ ਨਿਰੰਤਰ ਸੇਵਾਵਾਂ ਨਿਭਾਈਆਂ।
ਪਾਵਨ ਦਰਬਾਰ ਦੇ ਮੌਜੂਦਾ ਗੱਦੀ ਨਸ਼ੀਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੇ ਭੋਜਨ ਦੀ ਸਮੁੱਚੀ ਵਿਵਸਥਾ ਆਪ ਜੀ ਦੀ ਨਿਗਰਾਨੀ ਹੇਠ ਸੀ। ਪਾਵਨ ਦਰਬਾਰ ਤੋਂ ਬਾਹਰ ਕਿਧਰੇ ਜਾਣ ਦੀ ਆਪ ਜੀ ਦੀ ਕਦੇ ਕੋਈ ਰੁਚੀ ਨਾ ਸੀ। ਆਪ ਜੀ ਪੂਰਨ ਮਰਿਆਦਾ ਅਤੇ ਸੁੱਚਮ ਦਾ ਪੂਰਾ ਖਿਆਲ ਰੱਖਦੇ। ਸਫਾਈ ਦੀ ਵਿਵਸਥਾ ਦਾ ਆਪ ਜੀ ਬੜਾ ਧਿਆਨ ਰੱਖਦੇ। ਭੋਜਨ ਸਥਾਨ ਦੇ ਆਲੇ ਦੁਆਲੇ ਨੂੰ ਸੁੰਦਰ ਬੂਟਿਆਂ, ਫੁੱਲਦਾਰ ਅਤੇ ਫਲਦਾਰ ਸੰਗ ਸਜਾਈ ਰੱਖਦੇ। ਹਰਿਆਵਲ ਦਾ ਬੜਾ ਧਿਆਨ ਰੱਖਦੇ। ਦੇਸ਼ ਵਿਦੇਸ਼ ਦੇ ਕਈ ਤਰ੍ਹਾਂ ਦੇ ਫੁੱਲਾਂ ਅਤੇ ਫਲਾਂ ਦੇ ਬੂਟੇ ਆਪ ਜੀ ਨੇ ਪਵਿੱਤਰ ਦਰਬਾਰ ਦੇ ਸੁਹੱਪਣ ਨੂੰ ਹੋਰ ਸਜਾਉਣ ਲਈ ਲਗਵਾਏ ਹੋਏ ਹਨ। ਜੀਵਨ ਦੇ ਅੰਤਮ ਮਹੀਨਿਆਂ ਦੌਰਾਨ ਜਦ ਕਦੇ ਸਿਹਤ ਠੀਕ ਵੀ ਨਾ ਰਹਿੰਦੀ ਸੀ, ਤਦ ਵੀ ਜਦੋਂ ਸ੍ਰੀ ਸਤਿਗੁਰੂ ਪਾਤਸ਼ਾਹ ਜੀ ਆਪ ਜੀ ਵੱਲ ਜਾਂਦੇ ਤਾਂ ਆਪ ਜੀ ਚਾਰਪਾਈ ਤੋਂ ਉੱਠ ਕੇ ਖਲੋ ਜਾਂਦੇ ਅਤੇ ਸ੍ਰੀ ਸਤਿਗੁਰੂ ਪਾਤਸ਼ਾਹ ਜੀ ਦੀ ਆਮਦ ਦੀ ਖੁਸ਼ੀ ਅੰਦਰ ਧਰਤੀ ਨੂੰ ਨਮਸਕਾਰ ਕਰਦੇ, ਆਪਣੇ ਸਤਿਗੁਰਾਂ ਦੇ ਆਵਣ ਦਾ ਚਾਉ ਕਰਦੇ। ਸ੍ਰੀ ਸਤਿਗੁਰੂ ਪਾਤਸ਼ਾਹ ਜੀ ਦੇ ਆਪ ਜੀ ਧੀ ਸਨ, ਭੈਣ ਵੀ ਸਨ। ਅੱਜ ਪਾਤਸ਼ਾਹ ਜੀ ਆਪ ਜੀ ਦੇ ਇਸ ਜਗਤ ਵਿੱਚੋਂ ਰੁਖਸਤ ਹੋਣ ਉੱਪਰ ਬੜੇ ਗੰਭੀਰ ਵਿਖਾਈ ਦਿੱਤੇ ਹਨ। ਸ੍ਰੀ ਸਤਿਗੁਰੂ ਪਾਤਸ਼ਾਹ ਜੀ ਨੇ ਇਸੇ ਗੰਭੀਰਤਾ ਦੌਰਾਨ ਪਵਿੱਤਰ ਬਚਨ ਕੀਤੇ। ਬੀਬੀ ਜੀ ਨੇ ਵੱਡੇ ਮਹਾਰਾਜ ਜੀ, ਸੰਤ ਹਰੀਦਾਸ ਜੀ, ਸੰਤ ਗਰੀਬਦਾਸ ਜੀ, ਸੰਤ ਰਾਮਾਨੰਦ ਜੀ ਦੀ ਬਹੁਤ ਸੇਵਾ ਕੀਤੀ। ਉਹ ਡੇਰੇ ਦੀ ਸ਼ਾਨ ਸਨ। ਪਾਵਨ ਦਰਬਾਰ ਦੇ ਪੁਰਾਤਨ ਸਤਸੰਗੀਆਂ ਨਾਲ ਆਪ ਜੀ ਬੜਾ ਸਨੇਹ ਰੱਖਦੇ। ਪਾਵਨ ਦਰਬਾਰ ਵਿਖੇ ਆਏ ਹੋਏ ਪੁਰਾਤਨ ਸਤਸੰਗੀ ਆਪ ਜੀ ਨੂੰ ਜ਼ਰੂਰ ਮਿਲਦੇ। ਆਪ ਜੀ ਲਈ ਇਹ ਵੱਡੇ ਮਹਾਰਾਜ ਜੀ ਦੀ ਫੁਲਵਾੜੀ ਸੀ। ਇਸ ਨੂੰ ਆਪ ਜੀ ਬੜਾ ਸਨੇਹ ਦਿੰਦੇ। ਉਹਨਾਂ ਸੰਗ ਵੱਡੇ ਪਾਤਸ਼ਾਹ ਦੀਆਂ ਬਾਤਾਂ ਕਰਦੇ। ਵੱਡੇ ਪਾਤਸ਼ਾਹ ਜੀ ਦੇ ਮਹਾਨ ਜੀਵਨ ਦੀਆਂ ਪਵਿੱਤਰ ਗਾਥਾਵਾਂ ਦਾ ਗੁਣਗਾਨ ਹੁੰਦਾ, ਸਤਸੰਗ ਬਣ ਪੈਂਦਾ, ਰੱਬੀ ਵਾਤਾਵਰਨ ਬਣ ਆਉਂਦਾ। ਸਤਸੰਗੀ ਸਤਿਗੁਰੂ ਪ੍ਰੇਮ ਦੇ ਮਜੀਠੀ ਰੰਗ ਵਿੱਚ ਰੰਗੇ ਜਾਂਦੇ। ਦੇਸ਼ ਵਿਦੇਸ਼ ਤੋਂ ਆਉਂਦੇ ਪੁਰਾਤਨ ਸਤਸੰਗੀਆਂ ਨੂੰ ਸ੍ਰੀ ਪਾਤਸ਼ਾਹ ਹਜ਼ੂਰ ਅਕਸਰ ਆਖਦੇ ਹੋਏ ਸੁਣਾਈ ਪੈਂਦੇ, ਬੀਬੀ ਜੀ ਨੂੰ ਮਿਲ ਆਓ। ਗੁਰੂ ਘਰ ਦੇ ਪ੍ਰੇਮੀਆਂ ਨੂੰ ਵੀ ਬੀਬੀ ਜੀ ਪੂਰਨ ਸਤਿਗੁਰਾਂ ਦੀਆਂ ਅਨੂਠੀਆਂ ਗਾਥਾਵਾਂ ਸਰਵਣ ਕਰਵਾ ਗੁਰੂ ਘਰ ਸੰਗ ਪ੍ਰੇਮ ਦ੍ਰਿੜਾਉਂਦੇ। ਆਪ ਸਭ ਦਾ ਸਤਿਕਾਰ ਕਰਦੇ, ਸਭ ਆਪ ਜੀ ਦਾ ਅਤਿਅੰਤ ਸਤਿਕਾਰ ਕਰਦੇ। ਪਹਿਲੇ ਸਮਿਆਂ ਵਿੱਚ ਆਪ ਜੀ ਨੇ ਕਾਸ਼ੀ ਦਰਬਾਰ ਵਿਖੇ ਵੀ ਸਤਿਗੁਰਾਂ ਦੇ ਹੁਕਮਾਂ ਅਨੁਸਾਰ ਕਿੰਨਾ ਕਿੰਨਾ ਚਿਰ ਬਿਤਾਉਂਦਿਆਂ ਸੇਵਾਦਾਰਾਂ ਦੇ ਲੰਗਰਾਂ ਦੀ ਵਿਵਸਥਾ ਦੀ ਦੇਖ ਰੇਖ ਦੀਆਂ ਸੇਵਾਵਾਂ ਨਿਭਾਈਆਂ ਸਨ। ਪਾਵਨ ਡੇਰੇ ਵਿਖੇ ਆਉਣ ਵਾਲੇ ਸਾਰੇ ਮਹਾਂਪੁਰਸ਼ ਆਪ ਜੀ ਨੂੰ ਜ਼ਰੂਰ ਮਿਲਦੇ। ਸ੍ਰੀ ਪਾਤਸ਼ਾਹ ਹਜ਼ੂਰ ਜੀ ਸੰਗ ਪੂਜਨੀਕ ਮਹਾਂਪੁਰਸ਼ ਅਕਸਰ ਆਪ ਜੀ ਵੱਲ ਲੰਗਰ ਭੰਡਾਰਾ ਛਕਦੇ। ਆਪ ਜੀ ਪੂਰਨ ਮਰਿਆਦਾ ਅਤੇ ਸਵੱਛ ਵਿਵਸਥਾ ਦਰਮਿਆਨ ਸਾਰਾ ਸੇਵਾ ਕਾਰਜ ਆਪਣੀ ਨਿਗਰਾਨੀ ਹੇਠ ਕਰਵਾਉਂਦੇ। ਸੇਵਾਦਾਰਾਂ ਦੀ ਸਵੱਛਤਾ ਅਤੇ ਸੇਵਾ ਦੀ ਸਵੱਛਤਾ ਆਪ ਜੀ ਦੀ ਨਜ਼ਰ ਵਿੱਚ ਬੜੀ ਅਹਿਮ ਰਹੀ ਹੈ। ਬਹੁਤ ਸਾਰੇ ਪਾਵਨ ਡੇਰਿਆਂ ਦੇ ਮੌਜੂਦਾ ਸੰਚਾਲਕ ਮਹਾਂਪੁਰਸ਼ ਆਪ ਜੀ ਦੇ ਵੇਖਦਿਆਂ ਹੀ ਵੱਡੇ ਹੋਏ ਅਤੇ ਪ੍ਰਵਾਨ ਚੜ੍ਹੇ ਹਨ। ਆਪ ਜੀ ਪਾਸ ਉਹ ਮਹਾਂਪੁਰਸ਼ ਆਏ ਹੋਏ ਆਪ ਜੀ ਦਾ ਬੜਾ ਸਤਿਕਾਰ ਕਰਦੇ, ਬੜਾ ਘਰੇਲੂ ਵਿਵਹਾਰ ਤਦ ਬਣ ਆਉਂਦਾ। ਸਤਸੰਗੀ ਵੀ ਆਪ ਜੀ ਦੇ ਦਰਸ਼ਨ ਬੜੇ ਸਾਲ ਲੰਮਾ ਸਮਾਂ ਕਰਦੇ ਰਹੇ ਹਨ। ਸਤਿਕਾਰ ਸੰਗ ਆਪ ਜੀ ਨੂੰ ਭੂਆ ਜੀ, ਬੀਜੀ ਆਖ ਸੰਬੋਧਿਤ ਹੁੰਦੇ ਰਹੇ ਹਨ। ਬਹੁਤ ਸਾਰੇ ਸੇਵਾਦਾਰਾਂ ਦਾ ਬਚਪਨ ਆਪ ਜੀ ਦੀ ਸੰਗਤ ਅਤੇ ਦੇਖ ਰੇਖ ਵਿੱਚ ਬੀਤਿਆ ਹੈ। ਦਰਬਾਰ ਦੇ ਨਿੱਜ ਸੇਵਾਦਾਰ ਵੀ ਆਪ ਜੀ ਦੀ ਪਰਵਰਿਸ਼ ਅਤੇ ਦੇਖ ਰੇਖ ਵਿੱਚ ਵੱਡੇ ਹੋਏ ਹਨ। ਮਾਂ ਜੈਸਾ ਪਿਆਰ ਆਪ ਜੀ ਪਾਸੋਂ ਉਹਨਾਂ ਨੂੰ ਹਾਸਲ ਹੋਇਆ ਹੈ। ਉਹਨਾਂ ਦਾ ਵੈਰਾਗ ਵੀ ਅੱਜ ਥੰਮਿਆ ਨਹੀਂ ਜਾ ਰਿਹਾ। ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਆਪ ਜੀ ਦੀਆਂ ਇਹ ਸੇਵਾਵਾਂ ਧੁਰ ਦਰਗਾਹੋਂ ਹੀ ਲੱਗੀਆਂ ਹੋਈਆਂ ਸਨ। ਸ੍ਰੀ ਜਗਤ ਗੁਰੂ ਜੀ ਦੇ ਉਚਾਰਨ ਕੀਤੇ ਹੋਏ ਮਹਾਂਵਾਕ ਹਨ, ਜਿਨ ਜੀਉ ਦੀਆ ਸੋ ਰਿਜ਼ਕ ਅੰਬਰਾਵੈ। ਭਾਵ ਕਰਤਾ ਪਹਿਲਾਂ ਹੀ ਹਰ ਜੀਵ ਦੀ ਪ੍ਰਤਪਾਲਨਾ ਦਾ ਆਹਰ ਕਰ ਦਿੰਦਾ ਹੈ। ਜਦ ਹਰ ਜੀਵ ਦਾ ਪਰਮੇਸ਼ਰ ਨੂੰ ਫਿਕਰ ਹੈ, ਤਾਂ ਜਦ ਪੂਰਨ ਮਹਾਂਪੁਰਸ਼ਾਂ ਨੇ ਇਸ ਜਗਤ ਵਿੱਚ ਜਗਤ ਦੇ ਹਿੱਤ ਲਈ ਪਰਮੇਸ਼ਰ ਜੀ ਨੇ ਉਹਨਾਂ ਮਹਾਂਪੁਰਸ਼ਾਂ ਨੂੰ ਭੇਜਣਾ ਸੀ, ਤਾਂ ਉਹਨਾਂ ਦੇ ਭੋਜਨ ਦੀ ਵਿਵਸਥਾ ਵੀ ਤਾਂ ਕਰਤੇ ਦੇ ਜ਼ਿੰਮੇ ਸੀ। ਇੰਝ ਜਾਪਦਾ ਹੈ ਕਰਤੇ ਨੇ ਇੱਕ ਪਾਕ ਰੂਹ ਨੂੰ ਇਹ ਪਵਿੱਤਰ ਸੇਵਾ ਸੌਂਪ ਦਿੱਤੀ ਸੀ। ਉਹੀ ਪਵਿੱਤਰ ਰੂਹ ਸਤਿਕਾਰਯੋਗ ਬੀਬੀ ਭਜਨੋ ਜੀ ਸਨ। ਕਰਤੇ ਨੇ ਐਸੀ ਬਿਧ ਰਚੀ ਕਿ ਆਪ ਜੀ ਜੀਵਨ ਦੇ ਸ਼ੁਰੂਆਤੀ ਸਾਲਾਂ ਵਿੱਚ ਹੀ ਸ੍ਰੀ ਪਰਮੇਸ਼ਰ ਜੀ ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਜੀ ਦੇ ਪਵਿੱਤਰ ਚਰਨ ਕਮਲਾਂ ਵਿਖੇ ਆ ਗਏ ਅਤੇ ਆਪਣੀਆਂ ਜ਼ਿੰਮੇਵਾਰੀਆਂ ਸੰਭਾਲ ਲਈਆਂ। ਆਪ ਜੀ ਦੀ ਪ੍ਰੀਤ ਓੜਕ ਤੱਕ ਨਿਭ ਆਈ ਹੈ। ਪਾਵਨ ਦਰਬਾਰ ਦੇ ਕਣ ਕਣ ਅੰਦਰ ਆਪ ਜੀ ਦੀ ਸੇਵਾ ਧੜਕ ਰਹੀ ਹੈ। ਆਪ ਜੀ ਦੀ ਯਾਦ ਹਰ ਸਤਿਗੁਰੂ ਪ੍ਰੇਮੀ ਦੇ ਹਿਰਦੇ ਅੰਦਰ ਵਸੀ ਹੋਈ ਹੈ। ਸਮੇਂ ਦੇ ਬੀਤਣ ਦੇ ਨਾਲ ਨਾਲ ਇਸ ਮਿੱਠੀ ਯਾਦ ਨੇ ਹੋਰ ਡੂੰਘੇ ਉਤਰਦੇ ਜਾਣਾ ਹੈ। ਜੈ ਗੁਰਦੇਵ, ਧੰਨ ਗੁਰਦੇਵ।